ਅਰਦਾਸ ਦਾ ਭਾਵ ਹੈ ਆਪਣੀ ਬੇਨਤੀ ਨੂੰ ਪੇਸ਼ ਕਰਨਾ, ਆਪਣੀ ਬੇਨਤੀ ਨੂੰ ਰੱਖਣਾ। Punjabi ਦੇ ਵਿਦਵਾਨਾਂ ਨੇ ਚੌਵਾਂ ਅੱਖਰਾਂ ਦੇ ਵੱਖੋ ਵੱਖਰੇ ਅਰਥ ਕੀਤੇ। ਐੜੇ ਦਾ ਭਾਵ ਅੰਤਰਜਾਮੀ ਹੈ, ਰਾਰੇ ਦਾ ਭਾਵ ਰਾਖਾ ਹੈ, ਦੱਦੇ ਦਾ ਅਰਥ ਦਾਤਾਰ ਹੈ, ਸੱਸੇ ਦਾ ਅਰਥ ਸਹਾਰਾ ਹੈ। ਭਾਵ ਜਿਹਦੇ ਅੱਗੇ ਤੂੰ ਆਪਣੀ ਬਿਨੋ, ਆਪਣੀ ਬੇਨਤੀ, ਆਪਣੀ ਅਰਦਾਸ ਕਰ ਰਿਹਾ ਹੈ, ਮਨ ਅੰਦਰ ਵਿਸ਼ਵਾਸ ਰੱਖ ਕੇ ਮੈਂ ਜਿਹਦੇ ਅੱਗੇ ਬੇਨਤੀ ਕਰ ਰਿਹਾ ਹਾਂ ਉਹ ਅੰਤਰਜਾਮੀ ਹੈ। ਬਿਨ ਬੋਲਿਆਂ ਸਭ ਕੁਛ ਜਾਣਦਾ, ਬਿਨਾਂ ਬੋਲੇ ਹੀ ਸਾਰਾ ਕੁਝ ਜਾਣਦਾ ਹੈ। ਜਿਹਦੇ ਅੱਗੇ ਬੇਨਤੀ ਕਰ ਰਿਹਾ ਹੈ ਵਿਸ਼ਵਾਸ ਰੱਖ ਕੇ ਉਹ ਮੇਰਾ ਰਾਖਾ ਹੈ, ਤੂੰ ਮੇਰਾ ਰਾਖਾ ਸਭਨੀ ਥਾਈਂ। ਜਿਹਦੇ ਅੱਗੇ ਬੇਨਤੀ ਕਰ ਰਿਹਾ ਮਨ ਵਿੱਚ ਵਿਸ਼ਵਾਸ ਰੱਖ ਕਿ ਉਹ ਸਹਾਰਾ ਹੈ, ਉਹ ਸਹਾਰਾ ਦੇਣ ਵਾਲਾ ਹੈ, ਸਾਰੇ ਥਾਵਾਂ ਦੇ ਉੱਪਰ ਮੇਰੀ ਸਹਾਇਤਾ ਕਰਦਾ ਹੈ। ਤੂੰ ਸਭਨੀ ਥਾਈਂ ਜਿੱਥੇ ਹਉ ਜਾਈ, ਸਾਰੇ ਥਾਵਾਂ ਤੇ। ਤੇ ਉਹ ਜਿਹੜਾ ਮਾਲਕ ਹੈ ਜਿਹਦੇ ਅੱਗੇ ਅਰਦਾਸ ਕਰ ਰਹੇ ਹੋ, ਉਹ ਦਾਤਾਰ ਹੈ, ਦੇਣ ਵਾਲਾ ਹੈ। ਜੋ ਵੀ ਕੋਈ ਮੰਗਦਾ ਹੈ, ਜਾਚਕ ਮੰਗੈ ਦਾਨ ਦੇਹ ਪਿਆਰਿਆ, ਦੇਵਨ ਹਾਰ ਦਾਤਾਰ ਮੈਂ ਨਿਤ ਚਿਤਾਰਿਆ। ਉਹਨੂੰ ਚਿਤਵਣਾ ਚਾਹੀਦਾ, ਉਹਨੂੰ ਚੇਤੇ ਕਰਨਾ ਚਾਹੀਦਾ ਹੈ ਜਿਹੜਾ ਦੇਣ ਵਾਲਾ ਹੈ। ਅਰਦਾਸ ਦਾ ਭਾਵ ਹੈ ਕਿ ਉਹ ਅੰਤਰਜਾਮੀ, ਰਾਖਾ, ਸਹਾਈ ਤੇ ਦੇਣ ਵਾਲਾ ਹੈ। ਹੁਣ ਜਦੋਂ ਆਪਾਂ ਸਨਮੁਖ ਖੜੇ ਹੋ ਕੇ ਅਰਦਾਸ ਕਰਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਗੁਰਬਾਣੀ ਨੇ ਸਾਨੂੰ ਅਰਦਾਸ ਕਰਨ ਦੀ ਜਾਚ ਵੀ ਸਿਖਾਈ ਹੈ। ਬਹੁਤੀ ਵਾਰ ਗ੍ਰੰਥੀ ਸਿੰਘ ਸਾਹਿਬ ਅਰਦਾਸ ਕਰਦਾ ਹੈ, ਮਗਰ ਆਪਾਂ ਜਿਹੜੇ ਖੜਨ ਵਾਲੇ ਹੁੰਦੇ ਆ, ਕਿਸੇ ਦਾ ਧਿਆਨ ਕਿਸੇ ਪਾਸੇ, ਕਿਸੇ ਦਾ ਕਿਸੇ ਪਾਸੇ, ਕਿਸੇ ਨੇ ਹੱਥ ਜੋੜੇ ਹੈ, ਕਿਸੇ ਨੇ ਉਂਗਲਾਂ 'ਚ ਉਂਗਲਾਂ ਫਸਾਈਆਂ। ਅਰਦਾਸ ਕਰਨ ਦਾ ਢੰਗ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿਖਾਉਂਦੇ ਹੈ, ਦੋਏ ਕਰ ਜੋਰ ਕਰੂੰ ਅਰਦਾਸ। ਕਰ ਕਹਿੰਦੇ ਨੇ ਹੱਥਾਂ ਨੂੰ, ਹੱਥ ਦੀ ਤਲੀ ਦੇ ਨਾਲ ਤਲੀ ਜਿਹੜੀ ਹੈ, ਉਂਗਲਾਂ ਦੇ ਨਾਲ ਉਂਗਲਾਂ ਜਿਹੜੀਆਂ ਉਹ ਜੁੜੀਆਂ ਹੋਣੀਆਂ ਚਾਹੀਦੀਆਂ। ਇੱਦਾਂ ਅਰਦਾਸ ਜਿਹੜੀ ਉਹ ਕੀਤੀ ਜਾਂਦੀ ਹੈ। ਹਾਲਾਂਕਿ ਇਹ ਅਰਦਾਸ ਉਹ ਕੀਤੀ ਜਾਂਦੀ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ 'ਚ ਹੁੰਦੀ ਹੈ। ਵੈਸੇ ਹਰ ਵੇਲੇ ਸਿੱਖ ਦੇ ਅੰਦਰੋਂ ਅਰਦਾਸ ਨਿਕਲਦੀ ਹੈ। ਸੁਭਾਵਕ ਹੀ ਹੈ, ਸਿੱਖ ਘਰੋਂ ਤੁਰਦਾ ਏ ਤੇ ਉਹਦੇ ਮੂੰਹ ਦੇ ਵਿੱਚੋਂ ਵਾਹਿਗੁਰੂ ਨਿਕਲਦਾ ਹੈ, ਉਹ ਅਰਦਾਸ ਹੀ ਹੁੰਦੀ ਹੈ। ਜਾਂ ਆਪਾਂ ਖਾਸ ਕਰਕੇ ਜਿਹੜੇ ਇਸ ਖਿੱਤੇ ਵਿੱਚ ਰਹਿੰਦੇ ਆ, ਸਾਡੇ ਮੂੰਹ ਚੋਂ ਨਿਕਲੇਗਾ ਗੁਰੂ ਰਾਮਦਾਸ। ਜਿਹੜਾ ਜਿਹੜੇ ਨੇੜੇ ਅਸਥਾਨ ਹੋਵੇ ਨਾ, ਉਹਦਾ ਉਹਦੇ ਤੇ ਪ੍ਰਭਾਵ ਰਹਿੰਦਾ ਏ, ਤੇ ਉਹ ਪ੍ਰਭਾਵ ਰਹਿਣ ਕਰਕੇ ਉਹਨੂੰ ਵਧੇਰੇ ਚੇਤੇ ਕਰਦਾ ਏ ਜਿਹੜੇ ਇਲਾਕੇ 'ਚ ਬੈਠਾ ਹੋਵੇ। ਤੇ ਆਪਾਂ ਵਿਸ਼ੇਸ਼ ਤੌਰ ਦੇ ਉੱਪਰ ਚੇਤੇ ਕਰਦੇ ਹਾਂ, ਜਦੋਂ ਵੀ ਘਰੋਂ ਤੁਰਦੇ ਹਾਂ ਗੁਰੂ ਰਾਮਦਾਸ ਮਹਾਰਾਜ ਨੂੰ ਯਾਦ ਕਰਦੇ ਹਾਂ, ਉਹ ਵੀ ਇੱਕ ਅਰਦਾਸ ਦਾ ਹਿੱਸਾ ਹੈ। ਜਦੋਂ ਵੀ ਆਪਾਂ ਚੇਤੇ ਕਰਦੇ ਹਾਂ ਉਹ ਅਰਦਾਸ ਹੁੰਦੀ ਹੈ। ਸਤਿਗੁਰੂ ਦੀ ਹਜ਼ੂਰੀ 'ਚ ਅਰਦਾਸ ਹੋਵੇ ਤੇ ਉਹ ਅਰਦਾਸ ਜਿਹੜੀ ਹੈ ਖੜ ਕੇ ਹੈ, ਹੱਥਾਂ ਦੇ ਨਾਲ ਹੱਥ ਜੋੜ ਕੇ ਹੈ, ਸਨਮੁਖ ਖੜੇ ਹੋ ਕੇ ਹੈ। ਵੈਸੇ ਸੁਭਾਵਕ ਆਪਾਂ ਹਰ ਵੇਲੇ ਅਰਦਾ- ਅਰਦਾਸ ਜਿਹੜੀ ਉਹ ਕਰਦੇ ਹਾਂ। ਤੇ ਹੁਣ ਸਤਿਗੁਰੂ ਨੇ ਦਰਸਾਇਆ ਕਿ ਮਹਾਰਾਜ ਕਹਿੰਦੇ ਅਰਦਾਸ ਕੀਤੀ ਕਿਹਦੇ ਅੱਗੇ ਜਾ ਸਕਦੀ ਹੈ, ਕਿਹਦੇ ਅੱਗੇ ਕਰਨੀ ਚਾਹੀਦੀ ਹੈ? ਕਿਸੇ ਬੰਦੇ ਦੇ ਅੱਗੇ ਕਰਾਂ, ਅਰਦਾਸ ਹੁੰਦੀ ਕੀ ਹੈ? ਆਪਣਾ ਦੁੱਖ ਸੁਣਾਉਣਾ। ਵੈਸੇ ਸ਼ੁਕਰਾਨੇ ਵਾਸਤੇ ਵੀ ਕੀਤੀ ਜਾਂਦੀ ਹੈ, ਰੱਬ ਜੀ ਸ਼ੁਕਰ ਹੈ ਤੇਰਾ, ਤੂੰ ਇੰਨਾ ਕੁਝ ਸਾਡੇ ਵਾਸਤੇ ਕੀਤਾ। ਕਰਨੀ ਤੇ ਸ਼ੁਕਰਾਨੇ ਦੀ ਚਾਹੀਦੀ ਹੈ, ਪਰ ਆਪਣੇ ਦੁੱਖ ਵੀ ਜਿਹੜੇ ਹੈ, ਆਪਣੇ ਅੰਦਰ ਦੀ ਵਿਆਕੁਲਤਾ ਜਿਹੜੀ ਹੈ, ਉਹ ਵੀ ਤੇ ਬਿਆਨ ਕਰਨੀ ਹੈ ਮਨੁੱਖ ਨੇ। ਉਹ ਕਿਹਦੇ ਅੱਗੇ ਕਰੇ? ਕਿਸੇ ਬੰਦੇ ਦੇ ਅੱਗੇ ਕਰੇ। ਅਸਲ ਵਿੱਚ ਆਪਾਂ ਵਧੇਰੇ ਤਰਜੀਹ ਕਿਸੇ ਮਨੁੱਖ ਨੂੰ ਜ਼ਿਆਦਾ ਦਿੰਦੇ ਹਾਂ, ਮਨੁੱਖ ਨੂੰ ਤਰਜੀਹ ਨਹੀਂ। ਸਤਿਗੁਰੂ ਕਹਿਣ ਲੱਗੇ, ਕਹਿੰਦੇ ਜੇ ਤੂੰ ਕਿਸੇ ਬੰਦੇ ਦੇ ਅੱਗੇ ਆਪਣਾ ਦੁੱਖ ਸੁਣਾਵੇਂਗਾ ਨਾ, ਜਿਸ ਮਾਨੁਖ ਪੈ ਕਰੋ ਬੇਨੰਤੀ ਸੋ ਆਪਣੇ ਦੁੱਖ ਭਰਿਆ। ਜੇ ਤੂੰ ਕਿਸੇ ਬੰਦੇ ਦੇ ਅੱਗੇ ਆਪਣਾ ਦੁੱਖ ਸੁਣਾਉਣ ਲੱਗ ਗਿਆ ਨਾ, ਤੂੰ ਇੱਕ ਸੁਣਾਇਆ, ਦੋ ਸੁਣਾਏ, ਤਿੰਨ ਸੁਣਾਏ, ਉਹਨੇ ਅੱਗੋਂ ਦਸ ਸੁਣਾਉਣੇ ਆ। ਉਹਨੇ ਕਹਿਣਾ ਮੇਰੇ ਵਰਗਾ ਦੁਖੀ ਕੋਈ ਨਹੀਂ। ਜਿਹਦੇ ਅੱਗੇ ਵੀ ਆਪਣਾ ਦੁੱਖ ਖੋਲਣ ਦਾ ਯਤਨ ਕਰਾਂਗੇ, ਉਹਨੇ ਅੱਗੋਂ ਆਪਣੀ ਦੁੱਖਾਂ ਦੀ ਪੰਡ ਖੋਲ ਕੇ ਰੱਖ ਦੇਣੀ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਇਹ ਵਾਲਾ ਦੁੱਖ ਕਿਸੇ ਬੰਦੇ ਨੂੰ ਸੁਣਾਉਣ ਦੀ ਬਜਾਏ ਤੂੰ ਮਾਲਕ ਨੂੰ ਸੁਣਾ। ਮਾਲਕ ਕਦੇ ਨਹੀਂ ਅੱਕਦਾ, ਉਹ ਸੁਣਦਾ ਹੈ। ਉਹ ਕੋਈ ਵੀ ਸੁਣਾਉਣ ਵਾਸਤੇ ਆਵੇ, ਉਹ ਜਿਹੜਾ ਹੈ ਉਹ ਉਸ ਵੇਲੇ ਦੇ ਨਾਲ ਉਹਦੀ ਗੱਲ ਜਿਹੜੀ ਉਹ ਸੁਣਦਾ ਹੈ। ਸਤਿਗੁਰੂ ਕਹਿਣ ਲੱਗੇ ਇਸ ਕਰਕੇ ਅਰਦਾਸ ਕੇਵਲ ਤੇ ਕੇਵਲ ਮਾਲਕ ਦੇ ਅੱਗੇ ਹੋ ਸਕਦੀ ਹੈ, ਪਰਮਾਤਮਾ ਦੇ ਅੱਗੇ ਹੋ ਸਕਦੀ ਹੈ, ਕਿਉਂਕਿ ਮਾਲਕ ਬਹੁਤ ਵੱਡਾ ਹੈ, ਉਹਦਾ ਵੱਡੱਪਣ ਬੜਾ ਵੱਡਾ ਹੈ। ਉਹਨੇ ਇੰਨੀ ਵੱਡੀ ਸ੍ਰਿਸ਼ਟੀ ਨੂੰ ਸਿਰਜਿਆ, ਇਹ ਸਾਰਾ ਕੁਝ ਸੂਰਜ ਚੰਦਰਮਾ ਇੰਨਾ ਕੁਝ ਮਾਲਕ ਨੇ ਪੈਦਾ ਕੀਤਾ, ਇਹ ਸਾਰਾ ਕੁਝ ਉਹਦੇ ਹੁਕਮ ਵਿੱਚ ਚੱਲ ਰਿਹਾ ਹੈ। ਤੇ ਤਾਂ ਹੀ ਜਿਹਦੇ ਵਿੱਚ ਜਿਹਦੇ ਹੁਕਮ ਵਿੱਚ ਸਾਰਾ ਕੁਝ ਚੱਲਦਾ, ਉਹਦੇ ਅੱਗੇ ਬੇਨਤੀ ਕੀਤੀ ਜਾ ਸਕਦੀ ਹੈ। ਭੈ ਵਿੱਚ ਇੰਦ ਫਿਰੈ ਸਿਰ ਭਾਰ, ਉਹਦੇ ਉਹਦੇ ਉਹਦੀ ਤਾਕਤ ਇੰਨੀ ਵੱਡੀ ਹੈ ਕਿ ਭੈ ਵਿੱਚ ਰਾਜਾ ਧਰਮ ਦਵਾਰ, ਉਹਦੇ ਹੁਕਮ ਵਿੱਚ ਸਾਰਾ ਕੁਝ ਹੈ। ਤੇ ਸਤਿਗੁਰੂ ਨੇ ਸਾਨੂੰ ਵੀ ਕਿਹਾ, ਕਹਿਣ ਲੱਗੇ, ਕਹਿੰਦੇ ਉਹਦੇ ਅੱਗੇ ਝੁਕ ਜਿਹਦੇ ਅੱਗੇ ਝੁਕਣ ਨਾਲ ਸਾਰੇ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ। ਨਿਰਭਉ ਜਪੈ ਸਗਲ ਭਉ ਮਿਟੇ, ਸਾਰੇ ਭਉ ਖਤਮ ਹੋ ਜਾਣਗੇ ਜੇ ਤੂੰ ਉਹਦੇ ਅੱਗੇ ਝੁਕੇਗਾ ਤੇ ਉਹਦੇ ਅੱਗੇ ਅਰਦਾਸ ਕਰੇਗਾ। ਤੇ ਸਤਿਗੁਰੂ ਨੇ ਇੱਕ ਪਾਵਨ ਬਚਨ ਕਿਹਾ। ਸਤਿਗੁਰੂ ਪਾਵਨ ਗੁਰਬਾਣੀ ਅੰਦਰ ਕਹਿਣ ਲੱਗੇ, ਸਭ ਕੋ ਤੇਰਾ ਤੂੰ ਸਭ ਸਦਾ ਤੂੰ ਸਭਨਾ ਰਾਸ, ਸਭ ਤੁਧੈ ਪਾਸੋਂ ਮੰਗਦੇ ਨਿਤ ਕਰ ਅਰਦਾਸ। ਸਾਰੇ ਤੇਰੇ ਕੋਲੋਂ ਮੰਗਦੇ ਨੇ। ਕੋਈ ਰਾਜੇ ਦੇ ਕੋਲੋਂ ਮੰਗਣ ਜਾਵੇ, ਰਾਜਾ ਤੇ ਖੁਦ ਮਾਲਕ ਦੇ ਕੋਲੋਂ ਮੰਗ ਰਿਹਾ ਹੈ, ਪਰਮਾਤਮਾ ਦੇ ਕੋਲੋਂ ਮੰਗ ਰਿਹਾ ਹੈ। Guru nanak ਸਾਹਿਬ ਮਹਾਰਾਜ ਜੀ ਨੂੰ ਬਾਬਰ ਕਹਿਣ ਲੱਗਿਆ, ਕਹਿੰਦਾ ਏਦਾਂ ਕਰੋ, ਤੁਸੀਂ ਮੇਰੇ ਕੋਲੋਂ ਕੁਝ ਮੰਗ ਲਓ। ਮਹਾਰਾਜ ਕਹਿਣ ਲੱਗੇ ਤੇਰੇ ਕੋਲੋਂ ਮੰਗ ਲਈਏ? ਕਹਿਣ ਲੱਗਿਆ ਹਾਂ, ਜੋ ਤੁਸੀਂ ਕਹੋਗੇ ਮੈਂ ਤੁਹਾਨੂੰ ਉਹੀ ਦੇ ਦਿਆਂਗਾ। Guru nanak ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਮੈਂ ਮੰਗਣ ਦੀਆਂ ਗੱਲਾਂ ਕਰਦੇ ਹੋ, ਮੈਂ ਤੇ ਉਸ ਮਾਲਕ ਤੋਂ ਸਿਵਾਏ ਕਿਸੇ ਦੇ ਅੱਗੇ ਝੋਲੀ ਡਾਈ ਕੋਈ ਨਹੀਂ। ਜੇ ਮੰਗਣਾ ਹੋਇਆ ਪਰਮਾਤਮਾ ਕੋਲੋਂ ਮੰਗ ਲਾਂਗਾ, ਕਿਸੇ ਬਾਦਸ਼ਾਹ ਦੀ ਲੋੜ ਕੋਈ ਨਹੀਂ ਮੈਨੂੰ। Guru nanak ਸਾਹਿਬ ਮਹਾਰਾਜ ਜੀ ਨੇ ਮਰਦਾਨੇ ਨੂੰ ਇਹੀ ਉਪਦੇਸ਼ ਦਿੱਤਾ, ਮਰਦਾਨਿਆਂ ਕਦੇ ਮੰਗਣਾ ਨਹੀਂ ਕਿਸੇ ਦੇ ਕੋਲੋਂ, ਲੋੜ ਹੋਈ ਮੇਰੇ ਘਰ ਵਿੱਚੋਂ ਆਣ ਕੇ ਲੈ ਜਾਵੇਂ। ਗੁਰੂ ਗੋਬਿੰਦ ਸਿੰਘ ਮਹਾਰਾਜ ਬਹਾਦਰ ਸ਼ਾਹ ਦੇ ਦਰਬਾਰ ਵਿੱਚ ਜਾਂਦੇ ਐ। ਉੱਥੇ ਹੁੰਦਾ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਹਾਦਰ ਸ਼ਾਹ ਦੇ ਦਰਬਾਰ ਵਿੱਚ ਸੀ ਤਾਂ ਕਿਸੇ ਨੇ ਆਣ ਕੇ ਫਰਿਆਦ ਕੀਤੀ ਕਿ ਇੱਕ ਸ਼ੇਰ ਜਿਹੜਾ ਬੜਾ ਖੂਨ ਖਾਰ ਹੈ, ਉਹ ਆਦਮਖੋਰ ਹੋ ਗਿਆ, ਮਨੁੱਖਾਂ ਨੂੰ ਖਾਣ ਲੱਗ ਗਿਆ।
ਤੇ ਬਹਾਦਰ ਸ਼ਾਹ ਨੇ ਉਸ ਵੇਲੇ ਆਪਣੇ ਜਿਹੜੇ ਮੀਰ ਵਜ਼ੀਰ ਸੀ, ਆਪਣੇ ਫੌਜਦਾਰ ਭੇਜੇ, ਪਰ ਫੌਜਦਾਰ ਤੇ ਮਾਰਿਆ ਗਿਆ, ਸ਼ੇਰ ਨਾ ਪਕੜਿਆ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀ ਕਰਕੇ ਕਹਿੰਦਾ, ਮਹਾਰਾਜ ਸੁਣਿਆ ਤੁਸੀਂ ਸ਼ੇਰਾਂ ਦਾ ਸ਼ਿਕਾਰ ਕੀਤਾ ਹੈ, ਤਾਂ ਇੱਥੇ ਵੀ ਆਦਮਖੋਰ ਸ਼ੇਰ ਹੈ, ਇਹਨੂੰ ਤੁਸੀਂ ਜਿਹੜਾ ਇਹਦਾ ਸ਼ਿਕਾਰ ਕਰਦੇ ਹੋ। ਅੰਦਰ ਤੇ ਬੇਈਮਾਨੀ ਸੀ, ਜੇ ਸ਼ੇਰ ਮਾਰਿਆ ਗਿਆ ਤਾਂ ਵੀ ਬੱਲੇ ਬੱਲੇ, ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕੋਈ ਨੁਕਸਾਨ ਹੋ ਗਿਆ, ਚਲੋ ਇਹ ਵੀ ਰਸਤੇ 'ਚੋਂ ਹਟ ਜਾਣਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਇੱਕ ਸਿੱਖ ਖੜਾ ਸੀ, ਉਹਦਾ ਨਾਂ ਰੋਸ਼ਨ ਸਿੰਘ ਹੈ। ਕਹਿਣ ਲੱਗੇ, ਮਹਾਰਾਜ ਤੁਸੀਂ ਕਾਹਨੂੰ ਖੇਚਲ ਕਰਨੀ, ਇਹ ਕਾਰਜ ਮੈਂ ਕਰ ਦਿੰਦਾ। ਉਹਨੇ ਹੱਥ ਵਿੱਚ ਡੰਡਾ ਲਿਆ। ਬਹਾਦਰ ਸ਼ਾਹ ਕਹਿਣ ਲੱਗਿਆ, ਕਹਿੰਦਾ ਤੇਗ ਲੈ, ਤਲਵਾਰ ਲੈ, ਬੰਦੂਕ ਲੈ ਮੇਰੇ ਕੋਲੋਂ। ਕਹਿੰਦਾ ਨਹੀਂ। ਡੰਡਾ ਲਿਆ, ਥੋੜੇ ਸਮੇਂ ਬਾਅਦ ਵਾਪਸ ਪਰਤਿਆ ਤੇ ਹੱਥ ਵਿੱਚ ਉਹਨੇ ਸ਼ੇਰ ਨੂੰ ਫੜਿਆ ਹੋਇਆ, ਘੜੀਸ ਕੇ ਲਿਆਉਂਦਾ ਹੋਇਆ ਤੇ ਉਹਨੇ ਸ਼ੇਰ ਦਾ ਸ਼ਿਕਾਰ ਕਰਤਾ। ਬਹਾਦਰ ਸ਼ਾਹ ਕਹਿਣ ਲੱਗਿਆ, ਉਹਨੇ ਆਪਣੇ ਗਲ ਦੇ ਵਿੱਚੋਂ ਬੜੀ ਕੀਮਤੀ ਮੋਤੀਆਂ ਦੀ ਮਾਲਾ ਲਾਹੀ ਤੇ ਰੋਸ਼ਨ ਸਿੰਘ ਨੂੰ ਕਹਿਣ ਲੱਗਿਆ, ਕਹਿੰਦਾ ਲੈ ਝੋਲੀ ਕਰ, ਮੈਂ ਤੈਨੂੰ ਦਾਨ ਦਿਆਂ, ਮੈਂ ਤੈਨੂੰ ਇਹ ਦੇ ਦਿਆਂ, ਤੇਰੀ ਗਰੀਬੀ ਕੱਟੀ ਜਾਏ, ਮੈਂ ਤੈਨੂੰ ਕੁਝ ਦੇਣਾ ਚਾਹੁੰਦਾ। ਤੇ ਅੱਗੋਂ ਗੁਰੂ ਕਾ ਸਿੱਖ ਕਹਿੰਦਾ ਹੈ, ਕਹਿੰਦਾ ਬਹਾਦਰ ਸ਼ਾਹ ਸੱਚ ਜਾਣੀ, ਜਿਹਦੇ ਚਰਨਾਂ ਦੇ ਵਿੱਚੋਂ ਮੈਂ ਸ਼ੇਰਾਂ ਦਾ ਸ਼ਿਕਾਰ ਕਰਨ ਦੀ ਤਾਕਤ ਲਈ ਹੈ, ਜੇ ਮੈਨੂੰ ਕੁਝ ਚਾਹੀਦਾ ਹੋਇਆ ਤਾਂ ਮੈਂ ਇਸ ਗੁਰੂ ਦੇ ਕੋਲੋਂ ਮੰਗ ਲਾਂਗਾ, ਤੇਰੇ ਕੋਲੋਂ ਮੰਗਣ ਦੀ ਲੋੜ ਕੋਈ ਨਹੀਂ। ਅਰਦਾਸ ਮਾਲਕ ਅੱਗੇ ਹੋ ਸਕਦੀ ਹੈ, ਕਿਸੇ ਬੰਦੇ ਦੇ ਅੱਗੇ ਨਹੀਂ। ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਜਦੋਂ ਇੱਕ ਜੰਗ ਜਿੱਤਣ ਵਾਸਤੇ ਚੱਲੇ, ਮੁਹਿੰਮ ਤੇ ਚੱਲੇ, ਤੇ ਉਹ ਜਿਸ ਰਸਤੇ ਥਾਣੀ ਲੰਘੇ ਉੱਥੇ ਧਰਮੀ ਪੁਰਸ਼ਾਂ ਦਾ ਡੇਰਾ ਸੀ, ਕਿਸੇ ਮਹਾਂਪੁਰਸ਼ ਦਾ ਸਥਾਨ ਹੈ। ਉਹ ਜਾਂਦਾ ਹੋਇਆ ਮਹਾਰਾਜਾ ਰਣਜੀਤ ਸਿੰਘ ਉਸ ਸਾਧੂ ਪੁਰਸ਼ ਨੂੰ ਕਹਿਣ ਲੱਗਿਆ, ਕਹਿੰਦਾ ਜੀ ਅਰਦਾਸ ਕਰ ਦਿਓ ਮੈਂ ਜਿੱਤ ਜਾਵਾਂ। ਮਹਾਂਪੁਰਸ਼ ਨੇ ਅਰਦਾਸ ਕਰ ਦਿੱਤੀ, ਸ਼ੇਰੇ Punjab ਤੇਰੀ ਫਤਿਹ ਹੋਵੇ। ਜਦੋਂ ਰਣਜੀਤ ਸਿੰਘ ਵਾਪਸ ਆਇਆ, ਹੁਣ ਉਹ ਜਿੱਤ ਚੁੱਕਾ ਹੈ, ਫੇਰ ਦੁਬਾਰਾ ਉਸੇ ਡੇਰੇ ਦੇ ਵਿੱਚ ਜਾਂਦਾ ਹੈ। ਕਹਿੰਦਾ ਜੀ ਮੰਗੋ ਕੀ ਮੰਗਦੇ ਹੋ, ਜੋ ਕਹੋ ਮੈਂ ਦੇਣ ਨੂੰ ਤਿਆਰ ਹਾਂ, ਜੋ ਵੀ ਮੰਗੋਗੇ ਉਹੀ ਕੁਝ ਦੇ ਦਿਆਂਗਾ। ਅੱਗੋਂ ਸਾਧੂ ਪੁਰਸ਼ ਹੱਸ ਕੇ ਕਹਿਣ ਲੱਗਿਆ, ਕਹਿੰਦਾ ਰਣਜੀਤ ਸਿੰਘ ਜਾਂਦੇ ਵਕਤ ਮੰਗਤਾ ਬਣ ਕੇ ਆਇਆ ਸੀ, ਆਉਂਦੇ ਵਕਤ ਤੂੰ ਸ਼ਹਿਨਸ਼ਾਹ ਕਿੱਦਾਂ ਬਣ ਗਿਆ? ਸ਼ੇਰੇ Punjab ਦੀਆਂ ਅੱਖਾਂ ਝੁਕ ਗਈਆਂ, ਇਥੋਂ ਹੁਣੇ ਮੰਗਣ ਆਇਆ ਸੀ, ਹੁਣੇ ਦੇਣ ਦੀਆਂ ਗੱਲਾਂ ਕਰਦਾ। ਗੁਰੂ ਕੋਲੋਂ ਮੰਗਿਆ ਜਾ ਸਕਦਾ ਤੇ ਮੰਗਿਆ ਕੇਵਲ ਪ੍ਰਮਾਤਮਾ ਕੋਲੋਂ ਜਾ ਸਕਦਾ ਹੈ, ਕਿਸੇ ਮਨੁੱਖ ਦੇ ਕੋਲੋਂ ਨਹੀਂ। ਇਸੇ ਲਈ ਸਤਿਗੁਰੂ ਕਹਿੰਦੇ ਨੇ ਸਾਰੇ ਮੰਗਦੇ ਐ, ਤੇ ਮੰਗਣਾ ਕਿਹਦੇ ਕੋਲੋਂ ਹੈ, ਅਰਦਾਸ ਕਰਨੀ ਕਿਹਦੇ ਅੱਗੇ ਹੈ, ਪ੍ਰਮਾਤਮਾ ਦੇ ਅੱਗੇ ਕਰਨੀ ਹੈ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਕਹਿੰਦੇ, ਦਾਤਾ ਉਹ ਨਾ ਮੰਗੀਐ ਫਿਰ ਮੰਗਣ ਜਾਈਐ, ਹੋਸਾ ਸ਼ਾਹ ਨਾ ਕੀਚਈ ਫਿਰ ਪਛਤਾਈਏ। ਕਹਿਣ ਲੱਗੇ ਉਹ ਨਹੀਂ ਮੰਗਣਾ ਚਾਹੀਦਾ ਜਿੱਥੇ ਬਾਰ-ਬਾਰ ਮੰਗਣ ਦੀ ਲੋੜ ਪਵੇ। ਅਸਲ ਦੇ ਵਿੱਚ ਪਰਮਾਤਮਾ ਜਿਹੜਾ ਉਹਦੇ ਅੱਗੇ ਬਾਰ-ਬਾਰ ਮੰਗਣ ਦੀ ਲੋੜ ਨਹੀਂ ਪੈਂਦੀ, ਤੂੰ ਇੱਕੇ ਵਾਰ ਉਹਦੇ ਅੱਗੋਂ ਮੰਗ ਲੈ ਤੇ ਮੰਗਿਆ ਪਰਮਾਤਮਾ ਕੋਲੋਂ ਜਾ ਸਕਦਾ, ਅਰਦਾਸ ਪਰਮਾਤਮਾ ਦੇ ਅੱਗੇ ਹੋ ਸਕਦੀ ਹੈ।
ਸਤਿਗੁਰੂ ਸਾਹਿਬ ਜੀ ਨੇ, ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇੱਕ ਬਚਨ ਕਿਹਾ। ਉਹ ਕਹਿਣ ਲੱਗੇ, ਮਨੁੱਖ ਜਿਹੜਾ ਨਾ ਅਰਦਾਸ ਕਰਦਾ, ਪ੍ਰਮਾਤਮਾ ਦੇ ਚਰਨਾਂ ਵਿੱਚ ਮੰਗਦਾ ਹੈ, ਕੀ ਕੀ ਮੰਗਦਾ ਹੈ? ਹਾਲਾਂਕਿ ਮਨੁੱਖ ਤੇ ਸਾਰਾ ਕੁਝ ਹੀ ਮੰਗਦਾ ਹੈ। ਸਤਿਗੁਰੂ ਕਹਿੰਦੇ ਜੋ ਕੁਝ ਚਾਹੀਦਾ ਹੈ ਮੈਂ ਮੰਗਾਂਗਾ, ਜਿਹਦੇ ਨਾਲ ਜੀਵਨ ਚੱਲਦਾ ਏ, ਜੋ ਜੀਵਨ ਵਿੱਚ ਲੋੜਾਂ ਏ ਉਹ ਮੰਗਾਂਗਾ। ਇਹਨੂੰ ਭਗਤ ਸਾਹਿਬਾਨਾਂ ਨੇ ਵੀ ਕਿਹਾ ਕਿ ਮੈਨੂੰ ਖਾਣ ਵਾਸਤੇ ਰੋਟੀ ਚਾਹੀਦੀ ਹੈ, ਪਹਿਨਣ ਵਾਸਤੇ ਕੱਪੜੇ ਚਾਹੀਦੇ ਹੈ, ਉੱਪਰ ਲੈਣ ਵਾਸਤੇ ਮੈਨੂੰ ਖੇਸ ਚਾਹੀਦਾ ਹੈ। ਬਾਬਾ ਕਬੀਰ ਸਾਹਿਬ ਨੇ ਸਾਰੀਆਂ ਮੰਗਾਂ ਜਿਹੜੀਆਂ ਮਾਲਕ ਦੇ ਅੱਗੇ ਰੱਖੀਆਂ। ਭਗਤ ਧੰਨਾ ਜੀ ਨੇ ਵੀ ਇਹ ਸਾਰੀਆਂ ਮੰਗਾਂ ਰੱਖੀਆਂ। ਕਹਿਣ ਲੱਗੇ ਕਿ ਸਾਰਾ ਕੁਝ ਮੈਨੂੰ ਚਾਹੀਦਾ ਹੈ, ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੇ ਮੰਗੀ, ਇਹ ਸਾਰਾ ਕੁਝ ਚਾਹੀਦਾ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਵੀ ਕਹਿਣ ਲੱਗੇ, ਕਹਿੰਦੇ ਮਾਨ ਮੰਗੋ, ਤਾਨ ਮੰਗੋ, ਧਨ ਲਖਮੀ ਸੁਤ ਦੇ। ਇਹ ਸਾਰੀਆਂ ਮੰਗਾਂ ਜਿਹੜੀਆਂ ਮਾਲਕ ਜੀ ਮੈਂ ਤੇਰੇ ਕੋਲ ਮੰਗਦਾ ਹਾਂ, ਮਾਣ ਵੀ ਚਾਹੀਦਾ, ਇੱਜ਼ਤ ਵੀ ਚਾਹੀਦੀ ਹੈ, ਤਾਨ ਸਰੀਰ ਦਾ ਬਲ, ਸਰੀਰ ਦੀ ਤਾਕਤ ਵੀ ਚਾਹੀਦੀ ਹੈ। ਨਾਲ ਹੀ ਕਹਿਣ ਲੱਗੇ, ਕਹਿੰਦੇ ਧਨ ਵੀ ਚਾਹੀਦਾ ਹੈ, ਲਖਮੀ ਸੁੱਤ ਦੇ। ਇਹ ਸਾਰਾ ਕੁਝ ਤੁਹਾਡੇ ਚਰਨਾਂ ਦੇ ਕੋਲੇ ਮੰਗਿਆ ਜਾ ਸਕਦਾ, ਹੋਰ ਕਿੱਥੋਂ ਮੰਗਣਾ ਹੈ? ਹੋਰ ਥਾਂ ਹੀ ਕੋਈ ਨਹੀਂ ਜਿਹਦੇ ਕੋਲੋਂ ਮੰਗਿਆ ਜਾਵੇ। ਪਰ ਸਤਿਗੁਰੂ ਨੇ ਇੱਕ ਗੱਲ ਸਮਝਾਈ, ਕਹਿਣ ਲੱਗੇ ਬੰਦਿਆ ਅਰਦਾਸ ਕਰਨੀ ਹੈ ਜਿੱਥੇ ਤੂੰ ਮੰਗਣ ਵਾਸਤੇ ਕਰਦਾ ਹੈ, ਉਹਦੇ ਨਾਲ ਨਾਲ ਅਰਦਾਸ ਚਾਹੀਦੀ ਕੀ ਹੈ ਕਿ ਤੂੰ ਇਸ ਵਾਸਤੇ ਅਰਦਾਸ ਕਰੇ, ਕੱਲਾ ਮੰਗਣ ਤੱਕ ਸੀਮਤ ਨਾ ਰਵੇਂ। ਤੂੰ ਜੇ ਮੰਗਣਾ ਹੀ ਹੈ ਤੇ ਮਾਲਕ ਦੇ ਕੋਲੋਂ ਪ੍ਰਮਾਤਮਾ ਦਾ ਨਾਮ ਮੰਗ ਲਵੇਂ। ਦੁਨਿਆਵੀ ਦੌਲਤ, ਦੁਨਿਆਵੀ ਧਨ ਪਦਾਰਥ ਮੰਗਦਾ ਹੈ, ਇਹ ਤੇ ਇੱਕ ਦਿਨ ਨਾਸ਼ ਹੋ ਜਾਣਗੇ, ਖਤਮ ਹੋ ਜਾਣਗੇ। ਇਸ ਕਰਕੇ ਅਰਦਾਸ ਕਰ, ਪਰ ਅਰਦਾਸ ਕਰਦੇ ਵਕਤ ਇੱਕ ਗੱਲ ਚੇਤੇ ਰੱਖ ਕਿ ਮਾਲਕ ਦੇ ਚਰਨਾਂ ਵਿੱਚ ਕਹਿ, ਕਹਿਣਾ ਕੀ ਹੈ? ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਮੈਂ ਮੰਗਦਾ ਹਾਂ, ਜੇ ਹੋਰ ਕੁਝ ਮੰਗਾਂਗਾ ਉਹ ਵੀ ਚੀਜ਼ ਦੁੱਖ ਹੀ ਪੈਦਾ ਕਰੇਗੀ। ਕੋਈ ਸੰਸਾਰ ਦੀ ਚੀਜ਼ ਮੰਗ ਲਈ ਉਹ ਦੁੱਖ ਪੈਦਾ ਕਰੇਗੀ, ਪਰ ਜਿਹੜਾ ਪ੍ਰਮਾਤਮਾ ਦਾ ਨਾਮ ਹੈ ਉਹ ਮਨ ਵਿੱਚ ਸੰਤੋਖ ਪੈਦਾ ਕਰੇਗਾ, ਉਹ ਮਨ ਵਿੱਚ ਸਬਰ ਤੇ ਸ਼ੁਕਰ ਪੈਦਾ ਕਰੇਗਾ। ਪ੍ਰਮਾਤਮਾ ਦੇ ਨਾਮ ਨੂੰ ਮੰਗਣ ਦਾ ਯਤਨ ਕਰ। ਇਸੇ ਲਈ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ ਵੀ ਮੁਬਾਰਕ ਬਚਨ ਕਿਹਾ ਸੀ, ਕਹਿਣ ਲੱਗੇ ਮੰਗਣਾ ਹੋਇਆ ਤੇ ਗੁਰੂ ਦੇ ਚਰਨਾਂ ਵਿੱਚੋਂ ਮੰਗੀ ਤੇ ਨਾਮ ਮੰਗ ਲੈ। ਸਤਿਗੁਰੂ ਨੇ ਪਾਵਨ ਬਚਨ ਕਿਹਾ, ਕਹਿਣ ਲੱਗੇ ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਕਹਿਣ ਲੱਗੇ ਮੰਗਣਾ ਹੈ ਗੁਰੂ ਦਾ ਜਸ ਮੰਗ, ਗੁਰੂ ਦੀ ਸਿਫਤੋ ਸਲਾਹ ਮੰਗ। ਤੂੰ ਮੰਗਿਆ ਕੇਵਲ ਤੇ ਕੇਵਲ ਗੁਰੂ ਦੇ ਚਰਨਾਂ ਵਿੱਚੋਂ ਜਾ ਸਕਦਾ ਹੈ, ਕਿਸੇ ਮਨੁੱਖ ਦੇ ਕੋਲੋਂ ਮੰਗਿਆ ਨਹੀਂ ਜਾ ਸਕਦਾ। ਤੇ ਇਹ ਜਿਹੜੀ ਅਰਦਾਸ ਹੈ, ਭਾਵੇਂ ਕਿ ਸਿੱਖ ਮੰਗਦਾ ਹੈ, ਪਰ ਸੱਚ ਇਹ ਹੈ ਇਹ ਮੰਗਣ ਦੇ ਨਾਲ ਨਾਲ ਸ਼ੁਕਰਾਨਾ ਵੀ ਕਰਦਾ ਹੈ। ਕਿਹੜਾ ਸ਼ੁਕਰਾਨਾ ਕਰਦਾ ਹੈ? ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ਼, ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੇ ਅਰਦਾਸ। ਮਾਲਕ ਦੇ ਅੱਗੇ ਅਰਦਾਸ ਹੀ ਚੱਲਦੀ ਹੈ, ਮਾਲਕ ਦੇ ਅੱਗੇ ਹੋਰ ਕੁਝ ਨਹੀਂ ਚੱਲਦਾ। ਸਮੇਂ-ਸਮੇਂ ਦੇ ਉੱਪਰ ਹਾਲਾਂਕਿ ਸਿੱਖ ਤੇ ਹਰ ਵੇਲੇ ਅਰਦਾਸ ਕਰਦਾ ਹੈ, ਪਰ ਸਾਰੇ ਮਜ਼ਹਬਾਂ ਨੇ, ਸਾਰੇ ਧਰਮਾਂ ਨੇ ਅਰਦਾਸ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਪ੍ਰਵਾਨ ਕੀਤਾ ਹੈ।
ਜਦੋਂ ਆਪਾਂ ਭਾਰਤ ਦੇ ਅੰਦਰ ਵੇਦਾਂ ਦੀ ਗੱਲ ਕਰਦੇ ਹਾਂ ਤੇ ਵੇਦ ਕਹਿੰਦੇ ਆ ਸਵੇਰੇ ਉੱਠਦਿਆਂ ਸਾਰ ਤੇ ਸ਼ਾਮ ਨੂੰ ਸੰਧਿਆ ਦੇ ਵੇਲੇ ਪਰਮਾਤਮਾ ਦੇ ਅੱਗੇ ਇੱਕ ਅਰਦਾਸ ਕਰ ਉਹਦੇ ਸ਼ੁਕਰਾਨੇ ਦੀ। ਹਜ਼ਰਤ ਮੁਹੰਮਦ ਸਾਹਿਬ ਜਦੋਂ ਕੋਈ ਦੁੱਖ ਆਉਂਦਾ ਸੀ, ਗੋਡਿਆਂ ਭਾਰ ਹੋ ਕੇ ਕਲਪ ਕਲਪ ਕੇ ਅਰਦਾਸ ਕਰਦੇ ਤੇ ਇਤਿਹਾਸ ਕਹਿੰਦਾ ਏ ਹਜ਼ਰਤ ਮੁਹੰਮਦ ਸਾਹਿਬ ਦਾ ਅਰਦਾਸ ਕਰਦੇ ਵੇਲੇ ਸਾਰਾ ਸਰੀਰ ਪਸੀਨੇ ਦੇ ਨਾਲ ਭਿੱਜ ਜਾਂਦਾ ਸੀ। ਫਿਰ ਜਦੋਂ ਉਹ ਅਰਦਾਸ ਕਰਕੇ ਉੱਠਦੇ ਸੀ ਫਿਰ ਬਿਲਕੁਲ ਐ ਹੌਲੇ ਹੋ ਜਾਂਦੇ, ਮਤਲਬ ਕਿ ਉਹ ਵੀ ਕਿਸੇ ਇਲਾਹੀ ਤਾਕਤ ਦੇ ਅੱਗੇ ਉਹ ਝੁਕਦੇ ਪਏ ਸੀ। ਤੇ ਅੱਜ ਦੇ ਵੇਲੇ ਇੱਕ ਮੁਸਲਮਾਨ ਦੀਆਂ ਪੰਜ ਵਕਤ ਦੀਆਂ ਨਮਾਜ਼ਾਂ ਵੀ ਅਰਦਾਸ ਹੈ। ਇਸੇ ਤਰ੍ਹਾਂ ਦੇ ਨਾਲ ਭਾਵੇਂ ਕਿ ਮਹਾਤਮਾ ਬੁੱਧ ਜਿਹੜੇ ਹੈ ਉਹਨਾਂ ਨੇ ਕਰਮ ਦੀ ਪ੍ਰਧਾਨਤਾ ਦੱਸੀ ਇਸ ਸੰਸਾਰ ਦੇ ਵਿੱਚ। ਉਹਨਾਂ ਨੇ ਬਹੁਤਾ ਰੱਬ ਦੀ ਕੋਈ ਬਹੁਤੀ ਗੱਲ ਨਹੀਂ ਕੀਤੀ ਕਿ ਮਾਲਕ ਹੁੰਦਾ, ਪ੍ਰਮਾਤਮਾ ਹੁੰਦਾ। ਗੁਰਬਾਣੀ ਤੇ ਮੰਨਦੀ ਹੈ ਕਿ ਬਖਸ਼ਿਸ਼ ਹੁੰਦੀ ਹੈ ਪ੍ਰਮਾਤਮਾ ਦੀ। ਮਹਾਤਮਾ ਬੁੱਧ ਜੀ ਕਹਿੰਦੇ ਸਾਰਾ ਕੁਝ ਕਰਮ ਹੀ ਹੁੰਦਾ ਹੈ, ਪਰ ਉਹ ਕਰਮ ਹੋਣ ਦੇ ਬਾਵਜੂਦ ਵੀ ਅਰਦਾਸ ਨੂੰ ਉਹਨਾਂ ਨੇ ਵੀ ਤਰਜੀਹ ਦਿੱਤੀ ਕਿ ਮੈਂ ਤੇਰੀ ਸ਼ਰਨ ਵਿੱਚ ਆਉਂਦਾ ਹਾਂ। ਸ਼ਰਨ ਵਿੱਚ ਆਉਣ ਦਾ ਭਾਵ ਕਿ ਕੋਈ ਵੱਡੀ ਸ਼ਕਤੀ ਨੂੰ ਬੰਦਾ ਕਬੂਲ ਕਰਦਾ ਤੇ ਤਾਂ ਹੀ ਹੱਥ ਜੁੜਦੇ ਆ ਨਾ, ਤਾਂ ਹੀ ਸਿਰ ਝੁਕਦਾ ਹੈ, ਉਹਦੇ ਅੱਗੇ ਝੁਕਦਾ ਜਿਹਦੇ ਅੱਗੇ ਮੰਨਦਾ ਹੈ ਕਿ ਇਹ ਮੇਰੇ ਤੋਂ ਵੱਡੀ ਤਾਕਤ ਹੈ, ਮੇਰੇ ਤੋਂ ਵੱਡੀ ਸ਼ਕਤੀ ਹੈ। ਇਸੇ ਤਰ੍ਹਾਂ ਦੇ ਨਾਲ ਪਾਰਸੀ ਲੋਕਾਂ ਨੇ ਈਸਾਈਅਤ ਦੇ ਵਿੱਚ ਪ੍ਰੇ ਕਿਹਾ ਜਾਂਦਾ ਹੈ, ਹੈ ਅਰਦਾਸ ਦਾ ਹਿੱਸਾ। ਉਹ ਤੇ ਮੰਨਦੇ ਹੈ ਕਿ ਰੱਬ ਜੀ ਇਹ ਜਿਹੜੀ ਆਤਮਾ ਇਹਨੂੰ ਪਰਮਾਤਮਾ ਦੀ ਲੋੜ ਹੈ, ਪਰਮ ਸ਼ਕਤੀ ਦੀ ਲੋੜ ਹੈ। ਤੇ ਸਿੱਖ ਵੀ ਜਿਹੜਾ ਹੈ ਉਹ ਨਿਤਨੇਮ ਦੇ ਨਾਲ ਅਰਦਾਸ ਕਰਦਾ ਹੋਵੇ, ਚਾਹੇ ਆਪਣੇ ਤੌਰ ਤੇ ਅਰਦਾਸ ਕਰਦਾ ਹੋਵੇ, ਕਰਦਾ ਉਹ ਵੀ ਅਰਦਾਸ ਹੈ। ਤੇ ਸਤਿਗੁਰੂ ਨੇ ਇਹ ਅਰਦਾਸ ਕਰਨ ਦਾ ਸਾਨੂੰ ਢੰਗ, ਸਤਿਗੁਰੂ ਨੇ ਸਾਨੂੰ ਅਰਦਾਸ ਕਰਨ ਦਾ ਇੱਕ ਤਰੀਕਾ ਜਿਹੜਾ ਉਹ ਬਖਸ਼ਿਸ਼ ਕੀਤਾ ਹੈ। ਤੂੰ ਅਰਦਾਸ ਕਰੇ। ਦੇਖੋ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ 'ਚ ਅਰਦਾਸ ਕਰਦੇ ਹਾਂ, ਉਹ ਬੜੇ ਨਿਮਾਣੇ ਹੋ ਕੇ ਅਰਦਾਸ ਹੁੰਦੀ ਹੈ। ਤੇ ਆਪਾਂ ਪਾਵਨ ਬਚਨ ਵੀ ਪੜ੍ਹਦੇ ਹਾਂ। ਜਦੋਂ ਅਰਦਾਸ ਕੀਤੀ ਜਾਂਦੀ ਉਹਦੇ ਤੋਂ ਪਹਿਲਾਂ ਸ੍ਰੀ ਸੁਖਮਨੀ ਸਾਹਿਬ ਜੀ ਦਾ ਇਹ ਪਦਾ ਜਿਹੜਾ ਹੈ ਨਾ ਉਹ ਗਾਇਨ ਕੀਤਾ ਜਾਂਦਾ ਹੈ। ਤੂੰ ਠਾਕੁਰ ਤੁਮ ਪਹਿ ਅਰਦਾਸ। ਤੇ ਅਰਦਾਸ ਵਿੱਚ ਕਿਹਾ ਕੀ ਗਿਆ? ਜੀਉ ਪਿੰਡ ਸਭ ਤੇਰੀ ਰਾਸ। ਜੀਉ ਦਾ ਅਰਥ ਹੈ ਜਿੰਦ। ਇਹ ਜਿਹੜੀ ਮੇਰੇ ਅੰਦਰ ਜਿੰਦ ਹੈ, ਜੋਤ ਹੈ, ਆਤਮਾ ਜਿਹਨੂੰ ਕਹਿੰਦੇ ਆ, ਇਹ ਵੀ ਤੇਰੀ ਹੈ ਤੇ ਆ ਜਿਹੜਾ ਪਿੰਡ ਸਰੀਰ ਹੈ ਇਹ ਵੀ ਤੇਰਾ ਹੈ। ਜੀਉ ਪਿੰਡ ਸਭ ਤੇਰੀ ਰਾਸ। ਤੇ ਅਰਜ਼ੋਈ ਕੀ ਹੁੰਦੀ ਹੈ? ਇਹ ਇਹ ਜਿਹੜੀ ਆਪਾਂ ਅਰਦਾਸ ਕਰਦੇ ਸੱਚਮੁੱਚ ਨਿਮਰਤਾ ਹੈ। ਨਿਮਨ ਹੋ ਕੇ ਨਿਮਰਤਾ ਦੇ ਵਿੱਚ ਸਿਰ ਝੁਕਾ ਕੇ ਝੁਕਣ ਦੀ ਗੱਲ ਸਿਖਾਈ ਸਤਿਗੁਰੂ ਨੇ। ਜੀਉ ਪਿੰਡ ਸਭ ਤੇਰੀ ਰਾਸ, ਤੂੰ ਮਾਤ ਪਿਤਾ, ਤੂੰ ਸਾਡੇ ਵਾਸਤੇ ਮਾਤਾ ਵੀ ਹੈ, ਤੂੰ ਸਾਡੇ ਵਾਸਤੇ ਪਿਤਾ ਵੀ ਹੈ, ਤੇ ਅਸੀਂ ਕੀ ਹਾਂ? ਤੇਰੇ ਬੱਚੇ। ਤੇ ਬੱਚੇ ਦੀ ਬੇਨਤੀ ਕਿਹਦੇ ਕੋਲ ਹੁੰਦੀ ਹੈ? ਇੱਕ ਆਪਣੇ ਮਾਤਾ ਪਿਤਾ ਦੇ ਕੋਲ। ਬੱਚਾ ਜਦੋਂ ਵੀ ਬੇਨਤੀ ਕਰਦਾ ਉਹ ਪਿਓ ਦੇ ਕੋਲ, ਮਾਂ ਦੇ ਕੋਲ ਕਰਦਾ, ਹੋਰ ਉਹਦਾ ਟਿਕਾਣਾ ਕੋਈ ਨਹੀਂ ਹੁੰਦਾ, ਉਹਨੂੰ ਆਪਣੀ ਗੱਲ ਕਹਿ ਸਕਦਾ ਏ। ਸਤਿਗੁਰੂ ਕਹਿੰਦੇ ਅਸਲ ਵਿੱਚ ਇਹ ਜਿਹੜਾ ਬਾਲਕ ਇਹ ਜਿਹੜਾ ਮਨੁੱਖ ਹੈ ਇਹ ਆਪਣੇ ਮਾਲਕ ਪਰਮਾਤਮਾ ਦੇ ਅੱਗੇ ਆਪਣੀ ਬੇਨਤੀ ਕਹਿ ਸਕਦਾ ਹੈ, ਕਹਿਣ ਵਾਸਤੇ ਕੀਤੀ ਜਾਂਦੀ ਹੈ। ਇਸੇ ਲਈ ਸਤਿਗੁਰੂ ਦੇ ਸਨਮੁਖ ਅਰਦਾਸ ਤੋਂ ਪਹਿਲਾਂ ਇਹ ਨਿਮਰਤਾ ਵਾਲੇ ਬਚਨ ਜਿਹੜੇ ਹੈ ਉਹ ਪੜ੍ਹੇ ਜਾਂਦੇ ਹੈ।
ਇੱਕ ਹੋਰ ਪਾਵਨ ਬਚਨ ਪੜ੍ਹਿਆ ਜਾਂਦਾ ਹੈ, ਉਹ ਪੜ੍ਹਿਆ ਜਾਂਦਾ ਹੈ, ਤੁਧ ਆਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ। ਭਾਵ ਉਹਦਾ ਵੀ ਇਹੋ, ਜੀਉ ਦਾ ਭਾਵ ਜਿੰਦ, ਪਿੰਡ ਦਾ ਭਾਵ ਸਰੀਰ। ਤੁਧ ਆਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਇਹ ਤੇਰੀ ਵਡਿਆਈ ਹੈ, ਤੇਰੀ ਬਖਸ਼ਿਸ਼ ਹੈ, ਮੈਨੂੰ ਕੌਣ ਜਾਣਦਾ ਹੈ? ਤੇ ਸੱਚ ਜਾਣੀਏ, ਜਦੋਂ ਆਪਾਂ ਕਵਾਂਗੇ ਮੈਂ, ਉਹ ਅਰਦਾਸ ਨਹੀਂ ਹੋ ਸਕਦੀ, ਉਹ ਕੇਵਲ ਬਾਹਰੀ ਤੌਰ ਦੇ ਉੱਪਰ ਬੋਲੇ ਸ਼ਬਦ ਤੇ ਹੋ ਸਕਦੇ ਹੈ। ਅਰਦਾਸ ਉਹੀ ਹੁੰਦੀ ਜਿਹੜੀ ਅੰਦਰੋਂ ਕੂਕ ਨਿਕਲਦੀ, ਹੂਕ ਨਿਕਲਦੀ, ਜਿਹੜੀ ਅੰਦਰੋਂ ਆਵਾਜ਼ ਨਿਕਲਦੀ ਹੈ। ਭਾਵੇਂ ਕਿ ਆਪਾਂ ਪੜ੍ਹਦੇ ਵਕਤ ਇਹਦੇ ਅੱਗੇ ਇੱਕ ਵਾਹਿਗੁਰੂ ਸ਼ਬਦ ਲਾ ਦਿੰਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੁਰਬਾਣੀ ਦੇ ਅੰਦਰ ਕੋਈ ਵਾਧ ਘਾਟ ਹੁੰਦੀ ਕੋਈ ਨਹੀਂ, ਸ਼ਬਦ ਇੰਨਾ ਹੀ ਹੈ, ਤੁਧ ਆਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਤੇ ਸਤਿਗੁਰੂ ਕਹਿੰਦੇ ਨੇ, ਜਦੋਂ ਅੰਦਰੋਂ ਕਿਸੇ ਦੇ ਕੂਕ ਨਿਕਲਦੀ, ਅੰਦਰੋਂ ਆਵਾਜ਼ ਨਿਕਲੇ, ਅਰਦਾਸ ਨਿਕਲੇ, ਤੇ ਫਿਰ ਉਹਦੇ ਵਾਸਤੇ ਸਤਿਗੁਰੂ ਨੇ ਪਾਵਨ ਬਚਨ ਕਹੇ ਕਿ ਜੇ ਅੰਦਰੋਂ ਕੋਈ ਬੇਨਤੀ ਕਰਦਾ ਹੋਵੇ, ਬਿਰਥੀ ਕਦੇ ਨਾ ਹੋਵਈ, ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਜੇ ਕੋਈ ਅੰਦਰੋਂ ਬੇਨਤੀ ਕਰਦਾ ਹੋਵੇ ਤੇ ਫਿਰ ਉਹਦੀ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ। ਸਿੱਖਾਂ ਨੇ ਤੇ ਹਰ ਕਾਰਜ ਤੋਂ ਪਹਿਲਾਂ ਅਰਦਾਸ ਕਰਨੀ, ਹਰ ਕਾਰਜ ਕਰਨ ਤੋਂ ਪਹਿਲਾਂ ਸਿੱਖ ਅਰਦਾਸ ਕਰਦਾ ਹੈ। ਕੋਈ ਵੀ ਕਾਰਜ ਉਹਨੇ ਆਰੰਭ ਕਰਨਾ ਹੋਵੇ, ਜਦੋਂ ਆਪਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਤੋਂ ਪਹਿਲਾਂ ਵੇਖਦੇ ਹਾਂ ਤੇ ਭਾਰਤ ਦੇ ਇਸ ਖਿੱਤੇ ਦੇ ਵਿੱਚ ਸਨਾਤਨ ਮਤ ਦੇ ਅਨੁਸਾਰ ਉਹਨਾਂ ਕੋਈ ਕੰਮ ਆਰੰਭ ਕਰਨਾ ਹੋਵੇ ਨਾ, ਕਿਸੇ ਨੇ ਕੋਈ ਘਰ ਦੇ ਵਿੱਚ ਨਵੀਂ ਉਸਾਰੀ ਕਰਵਾਈ ਹੈ, ਮਕਾਨ ਬਣਵਾਇਆ, ਕੋਈ ਆਨੰਦ ਕਾਰਜ, ਕੋਈ ਵਿਆਹ ਦਾ ਕਾਰਜ ਹੋਵੇ, ਤੇ ਉੱਥੇ ਪੂਜਾ ਉੱਥੇ ਵੀ ਹੁੰਦੀ ਹੈ, ਪਰ ਉੱਥੇ ਰੱਬ ਦੀ ਪੂਜਾ ਨਹੀਂ ਸੀ ਹੁੰਦੀ। ਉੱਥੇ ਗਣੇਸ਼ ਜੀ ਦੀ ਪੂਜਾ ਕਰਨੀ, ਉੱਥੇ ਦੇਵੀ ਦੇਵਤਿਆਂ ਦੀ ਪੂਜਾ ਕਰਨੀ। ਤੇ ਸਤਿਗੁਰੂ ਨੇ ਕਿਹਾ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮੈਂ ਨਾ ਗਣੇਸ਼ ਕ੍ਰਿਸ਼ਨ ਮਨਾਉ, ਕ੍ਰਿਸ਼ਨ ਬਿਸ਼ਨ ਕਬਹੂ ਨਾ ਧਿਆਉ, ਕਾਨ ਸੁਣੇ ਪਹਿਚਾਨ ਨਾ ਤਿੰਨ ਸੌ ਲਿਵ ਲਾਗੀ ਮੋਰੀ ਪੱਗ ਇਨਸੋ। ਕਹਿਣ ਲੱਗੇ, ਮੇਰਾ ਧਿਆਨ ਕੇਵਲ ਪ੍ਰਮਾਤਮਾ ਨਾਲ ਹੈ, ਮੈਂ ਕਿਸੇ ਹੋਰ ਨੂੰ ਨਹੀਂ ਮਨਾਉਂਦਾ। ਤੇ ਮੈਂ ਕੋਈ ਵੀ ਕੰਮ ਆਰੰਭ ਕਰਨਾ ਹੋਵੇ ਤੇ ਉਹ ਕਾਰਜ ਤੋਂ ਪਹਿਲਾਂ ਕੇਵਲ ਤੇ ਕੇਵਲ ਆਸਰਾ ਨਿਰੰਕਾਰ ਦਾ ਹੈ, ਪਰਮਾਤਮਾ ਦਾ ਆਸਰਾ ਹੈ। ਇਸੇ ਕਰਕੇ ਸਿੱਖ ਜਦੋਂ ਵੀ ਤੁਰਦਾ ਸੀ ਅਰਦਾਸ ਕਰਕੇ ਤੁਰਦਾ, ਤੇ ਅਰਦਾਸ ਕਰਨ ਲੱਗਿਆਂ ਇਹ ਗੱਲ ਕਹਿੰਦਾ ਏ, ਮਾਲਕ ਜੀ ਤੁਸੀਂ ਹੁਕਮ ਕਰੋ, ਕਿਰਪਾ ਕਰੋ। ਤੇ ਜੋ ਅਰਦਾਸ ਤੋਂ ਬਾਅਦ ਮੁੱਖ ਵਾਕ ਲੈ ਲਿਆ ਜਾਂਦਾ, ਸਿੱਖ ਨੂੰ ਉੱਤੇ ਨਿਸ਼ਚਾ ਹੁੰਦਾ ਸੀ, ਨਿਸ਼ਚਾ ਹੈ। ਜਿਸ ਵੇਲੇ ਦੇ ਨਾਲ ਇੱਕ ਬ੍ਰਾਹਮਣ ਦੀ ਬੱਚੀ ਨੂੰ ਉਠਾ ਕੇ ਲੈ ਗਿਆ, ਤਾਂ ਉਸ ਵੇਲੇ ਦੇ ਨਾਲ ਸਿੱਖਾਂ ਦੇ ਕੋਲ ਉਹ ਬੇਨਤੀ ਆਈ ਕਿ ਤੁਸੀਂ ਸਾਡੀ ਮਦਦ ਕਰੋ, ਕਸੂਰ ਦਾ ਹਾਕਮ ਮੇਰੀ ਬੱਚੀ ਨੂੰ ਉਠਾ ਕੇ ਲੈ ਗਿਆ। ਤਾਂ ਸਿੱਖ ਦੋ ਹਿੱਸਿਆਂ ਵਿੱਚ ਹੋ ਗਏ। ਕੁਝ ਸਿੱਖ ਕਹਿੰਦੇ ਐ ਹੁਣੇ ਹਮਲਾ ਕਰ ਦਿਆਂਗੇ, ਕੁਝ ਸਿੱਖ ਕਹਿੰਦੇ ਨਹੀਂ, ਕਸੂਰ ਨੂੰ ਜਿੱਤਣਾ ਕੋਈ ਸੌਖੀ ਗੱਲ ਹੈ, ਉਹਦੇ ਕੋਲ ਤੋਪਾਂ ਹੋਣਗੀਆਂ, ਉਹਦੇ ਕੋਲ ਵੱਡੇ ਹਥਿਆਰ ਹੋਣਗੇ, ਸਾਡੇ ਕੋਲ ਕੀ ਹੈ, ਸਾਡੇ ਕੋਲ ਤੇ ਕੁਝ ਵੀ ਨਹੀਂ।
ਕੁਝ Sikh ਕਹਿਣ ਲੱਗੇ, ਨਹੀਂ, ਸਾਡੇ ਕੋਲ ਭਰੋਸਾ ਹੈ। ਕਹਿੰਦੇ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੁੱਛ ਲੈਨੇ ਆ। ਕਹਿੰਦੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਗਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਇਕੱਤਰ ਹੋਇਆ Khalsa ਪੰਥ ਅਰਦਾਸ ਕਰਦਾ ਹੈ, ਮਹਾਰਾਜ, ਇਹ ਕਸੂਰ ਦਾ ਹਾਕਮ ਬੱਚੀ ਨੂੰ ਉਠਾ ਕੇ ਲੈ ਗਿਆ, ਮਹਾਰਾਜ ਹੁਕਮ ਕਰੋ, ਹਮਲਾ ਕਰਨਾ ਹੈ ਜਾਂ ਰੁਕਣਾ ਹੈ? ਕੁਝ Sikh ਕਹਿ ਰਹੇ ਹੁਣੇ ਹਮਲਾ ਕਰਨਾ, ਕੁਝ ਕਹਿੰਦੇ ਰੁਕਣਾ ਹੈ। ਮਹਾਰਾਜ ਆਪ ਜੀ ਦਾ ਕੀ ਹੁਕਮ ਹੈ? ਇਤਿਹਾਸ ਕਹਿੰਦਾ ਹੈ ਅਰਦਾਸ ਤੋਂ ਬਾਅਦ ਮੁੱਖ ਵਾਕ ਲਿਆ ਗਿਆ ਤੇ ਪਾਵਨ ਬਚਨ ਆਇਆ, ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ। ਭਾਵੇਂ ਕਿ ਇਹਦਾ ਮਤਲਬ ਇਹੀ ਹੈ ਕਿ ਅੰਦਰ ਦੀ ਗੱਲ ਹੈ ਕਿ ਤੁਸੀਂ ਵੱਡੇ ਪੰਜ ਵਿਕਾਰਾਂ ਨੂੰ ਬੰਨ੍ਹ ਲਓਗੇ ਕਿਉਂਕਿ ਸੱਚੇ ਦਾ ਸਹਾਰਾ ਤੁਹਾਡੇ ਨਾਲ ਹੈ, ਪਰ ਜਿਹੜੀ ਅਰਦਾਸ ਕੀਤੀ ਸੀ ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ, ਤੁਸੀਂ ਵੱਡੇ ਵੱਡੇ ਮਹਾਬਲੀਆਂ ਨੂੰ ਬੰਨ੍ਹ ਲਓਗੇ ਕਿਉਂਕਿ ਸੱਚੇ ਦਾ ਸਹਾਰਾ ਤੁਹਾਡੇ ਨਾਲ ਹੈ। ਸਿੱਖਾਂ ਨੇ ਜੈਕਾਰੇ ਛੱਡੇ, Sikh ਟੁੱਟ ਕੇ ਪੈ ਗਏ ਕਸੂਰ ਦੇ ਉੱਪਰ ਔਰ ਫਤਿਹ ਪ੍ਰਾਪਤ ਹੋਈ, ਜਿੱਤ ਪ੍ਰਾਪਤ ਹੋਈ। ਅਰਦਾਸ ਦੇ ਵਿੱਚ ਇੰਨੀ ਕੋ ਬਖਸ਼ਿਸ਼ ਹੈ, ਇੱਥੇ ਤੇ ਅੜਕ ਦਰਿਆ ਚੜਿਆ ਹੋਇਆ ਹੈ ਤੇ ਅਗਲੇ ਬੰਨੇ Sikh ਫੌਜਾਂ ਜੰਗ ਦੇ ਮੈਦਾਨ ਵਿੱਚ ਬੁਰੇ ਤਰੀਕੇ ਨਾਲ ਘਿਰ ਚੁੱਕੀਆਂ ਹੈ। ਦਰਿਆ ਦੇ ਕੰਢੇ ਦੇ ਉੱਪਰ ਖੜਾ Sikh ਬਾਦਸ਼ਾਹ ਤੇ ਸਿੱਖਾਂ ਦਾ ਧਾਰਮਿਕ ਆਗੂ ਆਪਸ ਵਿੱਚ ਵਿਚਾਰਾਂ ਕਰ ਰਹੇ, ਕੀਤਾ ਕੀ ਜਾਣਾ ਚਾਹੀਦਾ ਹੈ? ਤੇ ਕਹਿੰਦੇ ਕੋਈ ਸਹਾਰਾ ਨਹੀਂ ਸਾਡੇ ਕੋਲ ਇਸ ਵੇਲੇ, ਨਾ ਪੁਲ ਬਣ ਸਕਦਾ ਏ ਇਸ ਵੇਲੇ ਦੇ ਨਾਲ, ਨਾ ਕੋਈ ਹੋਰ ਤਰੀਕਾ ਵਰਤਿਆ ਜਾ ਸਕਦਾ, ਕੀ ਕੀਤਾ ਜਾਏ? ਕਹਿੰਦੇ ਕੇਵਲ ਅਰਦਾਸ ਹੈ। ਅਰਦਾਸ, Akal purakh ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਹੁੰਦੀ ਹੈ। ਸਿੱਖਾਂ ਦਾ ਧਾਰਮਿਕ ਆਗੂ ਅਕਾਲੀ ਬਾਬਾ ਫੂਲਾ ਸਿੰਘ ਅੜਕ ਦਰਿਆ ਦੇ ਕੰਢੇ ਦੇ ਉੱਪਰ ਖੜੇ ਅਰਦਾਸ ਕਰਦੇ, ਮਾਲਕ ਜੀ, Sikh ਫੌਜਾਂ ਘਿਰ ਚੁੱਕੀਆਂ, ਇਸ ਵੇਲੇ ਸਾਡੇ ਕੋਲ ਰਸਤਾ ਕੋਈ ਨਹੀਂ, ਪੁਲ ਇਹਦੇ ਤੇ ਕੋਈ ਬਣਿਆ ਨਹੀਂ ਹੋਇਆ, ਨਾ ਹੀ ਛੇਤੀ ਬਣਾਇਆ ਜਾ ਸਕਦਾ ਹੈ, ਕਿਰਪਾ ਕਰੋ, ਆਹ Khalsa ਫੌਜਾਂ ਇਦਾਂ ਹੀ ਅੜਕ ਦੇ ਵਿੱਚ ਪੈਰ ਪਾਉਣ ਲੱਗੀਆਂ, ਤੁਸੀਂ ਲਾਜ ਰੱਖਣੀ ਹੈ। ਇਤਿਹਾਸ ਕਹਿੰਦਾ ਹੈ ਸਿੱਖਾਂ ਨੇ ਅਰਦਾਸ ਦੇ ਭਰੋਸੇ ਅੜਕ ਦਰਿਆ ਦੇ ਵਿੱਚ ਪੈਰ ਧਰਿਆ ਤੇ ਫਿਰ ਸੱਚ ਇਹ ਸੀ Sikh ਫੌਜਾਂ ਅੜਕ ਨੂੰ ਪਾਰ ਕਰ ਗਈਆਂ ਤੇ ਜਿਹੜੇ ਕੁਝ ਵਿੱਚ ਮੁਸਲਮਾਨ ਸਿਪਾਹੀ ਸੀ ਜਿਨ੍ਹਾਂ ਨੂੰ ਅਰਦਾਸ ਤੇ ਭਰੋਸਾ ਕੋਈ ਨਹੀਂ ਸੀ, ਉਹ ਪਾਰ ਨਹੀਂ ਹੋ ਸਕੇ। Sikh ਦੀ ਅਰਦਾਸ ਹੈ, ਉਹ ਹਰ ਕਾਰਜ ਤੋਂ ਪਹਿਲਾਂ ਅਰਦਾਸ ਜਿਹੜੀ ਉਹ ਗੁਰੂ ਦੇ ਚਰਨਾਂ ਵਿੱਚ ਕਰਦਾ ਹੈ।